ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਪਹੁੰਚੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤੋਕੜਾਂ ਗੱਭਣਾਂ ਗਾਵਾਂ, ਇੱਕ ਆ ਗੱਭਣ ਮੱਝ ਤੇ ਇੱਕ ਆ ਸੂਈ ਮੱਝ ਨੀਲੀ ਦੀ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਭਾਜੀ ਡਿਪਟੀ ਏ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਹੁਣ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਆ।
ਹਾਂਜੀ।
ਤੇ ਅੱਜ ਫਿਰ
ਅੱਜ ਲੈ ਆਂਦੀਆਂ ਚਾਰ।
ਚਾਰ ਹਨਾ, ਦੋ ਤੋਕੜਾਂ ਗੱਭਣਾਂ ਤੇ ਦੋ ਮੱਝਾਂ।
ਮੰਨ ਲਓ ਸਾਰਾ ਹੈਗਾ ਜੀ ਮਾਲ।
ਅੱਛਾ।
ਹਾਂਜੀ, ਹਾਂਜੀ।
ਠੀਕ ਆ। ਤੇ ਪਹਿਲਾਂ ਤੋਕੜਾ ਗੱਭਣ ਗਾਂ ਤੋਂ ਸ਼ੁਰੂਆਤ ਕਰ ਲਈਏ। ਆ ਜਿਹੜੀ ਬਾਹਰ ਬੰਨੀ, ਇਹੀ ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ। ਹਾਂ, ਦੇਖ ਸਕਦੇ ਜੀ।
ਠੰਡੀ ਧੀਰੀ ਬਾਕੀ ਭਾਜੀ।
ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਆ, ਚੰਗੇ ਗੈਪ ਤੇ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨੇ ਚਿਰ ਤੇ ਚੈੱਕ ਪਾਸ ਆ ਵੀਰ ਜੀ ਇਹ?
ਇਹ ਭਾਜੀ 7 ਮਹੀਨੇ ਚੈੱਕ ਪਾਸ ਜੀ।
ਚੈੱਕ ਪਾਸ ਆ।
ਤੇ ਮੰਨ ਲਓ ਅੱਠਵਾਂ ਇਹਨੂੰ ਲੱਗਾ ਜੀ।
ਅੱਛਾ।
ਸੱਤਾਂ ਦੀ ਚੈੱਕ ਪਾਸ ਆ।
ਤੇ ਦੁੱਧ?
ਦੁੱਧ ਭਾਜੀ ਇਹਦੇ ਕੋਲ ਹੈਗਾ ਜੀ 8 ਲੀਟਰ, ਪਰ 7 ਲੀਟਰਾਂ ਨਾਲ ਦੇਣੀ।
ਠੀਕ ਹੈ।
8 ਹੀ, ਪਰ ਹੈ 7 ਆ, ਦੇਣੀ ਸੱਤਾਂ ਨਾਲ।
ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਨਾ।
ਚੰਗਾ ਭਾਜੀ, ਕਹਿੰਦੇ 16-17 ਕਿਲੋ ਦੁੱਧ ਦਿੱਤਾ ਇਹਨੇ।
ਠੀਕ ਹੈ।
ਹਾਂਜੀ, ਤੇ ਚੰਗਾ ਭਾਜੀ ਦੁੱਧ ਦਿੰਦੀ ਹੈ ਤੇ ਹੁਣ ਮੰਨ ਲਓ ਅੱਠਵਾਂ ਮਹੀਨਾ ਲੱਗਾ ਇਹਨੂੰ।
ਠੀਕ ਹੈ, ਬਾਕੀ ਇਹ ਹੈ ਕਿ ਲੰਮਾ ਦੁੱਧ ਦੇਣ ਵਾਲੀ ਆ। ਤੇ ਸੋਹਣੇ ਰੰਗ ਰੂਪ ਦੀ ਆ। ਐਰਕੇ ਸੂਆ ਕਿੰਨਵਾਂ ਸੂਣਾ ਜੀ ਇਹਨੇ?
ਇਹਨੇ ਭਾਈ ਤੀਜਾ ਸੂਣਾ।
ਤੀਸਰਾ ਸੂਆ ਇਹਨੇ ਸੂਣਾ ਹੈ। ਦੋ ਸੂਏ ਅੱਗੇ ਸੂ ਪਈ ਆ। ਬੰਦ ਫਿਰ ਇਹਨੂੰ। ਤੇ
ਚੈੱਕ ਭਾਜੀ ਕਰਾਈ ਜੇ।
ਕਿੰਨਾ ਫਿਰ ਮੁੱਲ ਰੱਖੀ ਇਹਦਾ?
ਮੁੱਲ ਭਾਜੀ ਇਹਦਾ ਹੈਗਾ ਜੇ 32,000।
32,000 ਆ।
ਹਾਂਜੀ।
ਤੇ ਵਿੱਚੋਂ ਕੋਈ ਛੋਟ ਛਾਟ?
30 ਦੀ ਦੇ ਦਈਏ।
28 ਦੀ ਦੇ ਦਈਏ।
27 ਦੀ ਫਿਰ ਦੇ ਦਈਏ।
ਅੱਛਾ, 27,000।
ਹੁਣ ਛੋਟ ਹੀ ਹੋਣੀ ਭਾਜੀ 27।
ਠੀਕ ਹੈ ਜੀ।
ਹਾਂਜੀ।
ਠੀਕ ਹੈ ਤੇ
ਆਪਣੀ ਭਾਜੀ ਕੋਈ ਚੈੱਕ ਕਰਾ ਲਈ, ਠੀਕ ਹੈ ਗੱਲ, ਚੈੱਕ ਕਰਾ ਕੇ ਲੈ ਜੀ, ਕਰਾਈ।
ਠੀਕ ਹੈ। ਹੋਰ ਵਿੱਕੀ ਭਾਈ, ਕੀ ਹਾਲ ਚਾਲ ਜੀ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਹੋਰ ਠੀਕ ਠਾਕ ਜੀ?
ਵਧੀਆ ਜੀ।
ਆਏ ਬੜਾ ਮਗਰ ਜੇ ਹੋ ਕੇ ਖਲੋਤੇ ਜੇ।
ਵੈਸੇ ਹੀ ਭਾਜੀ, ਮੈਂ ਕਿਹਾ ਕਰਨ ਦੀ ਗੱਲ ਕਰ ਲੈਂਦਾ ਉਹ।
ਠੀਕ ਹੈ ਜੀ। ਤੇ ਆ ਮੱਝ ਬੱਚੇ ਤੋਂ ਬਿਨਾਂ ਜੇ?
ਬੱਚੇ ਤੋਂ ਭਾਜੀ ਬਿਨਾਂ ਜੇ।
ਠੀਕ ਆ।
4 ਮਹੀਨੇ ਮਹੀਂ ਸੂਈ ਨੂੰ ਹੋਏ ਜੇ।
ਅੱਛਾ।
ਤੇ ਅੱਜ 3-4 ਦਿਨ ਮੱਝ ਲਿਆਂਦੀ ਨੂੰ ਹੋ ਗਏ ਜੇ।
ਅੱਛਾ।
ਦੁੱਧ 9 ਕਿਲੋ ਤੋਂ ਵੱਧ ਚੋ ਕੇ ਲੈ ਆਏ, ਸਾਡੇ ਕੋਲ ਨਾ ਵੰਡ ਨਹੀਂ ਡਈ ਖਾਣ।
ਅੱਛਾ।
ਖਾਈ ਜਾਂਦੀ ਤੇ ਚੋਕਰ ਵੀ ਖਾਈ ਜਾਂਦੀ, ਵੰਡ ਨਹੀਂ, ਫੀਡ ਨਹੀਂ ਡਈ ਖਾਣ।
ਅੱਛਾ।
ਹਾਂਜੀ, ਤੇ ਚੋਣ ਚਵਾ ਬੜਾ ਓਕੇ ਲੱਗਾ ਜੇ, ਪਹਾੜੇ ਤੇ ਮਿਲਦੀ ਜੇ।
ਦੁੱਧ ਹੁਣ ਪੱਕਾ ਕਿੰਨਾ ਜੇ?
7 ਕਿਲੋ।
7 ਕਿਲੋ।
ਮਾਸਾ ਵੱਧ ਸਕਦਾ, ਸੱਤਾਂ ਤੋਂ ਘਟਦਾ ਨਹੀਂ।
ਤੋਰੋ ਫਿਰ ਇੱਕ ਵਾਰੀ।
ਆਹ ਦੇਖੋ ਭਾਜੀ, ਇਹ ਆਹ ਫੀਡ ਜੇ।
ਅੱਛਾ।
ਇੱਧਰ ਲੈ ਆਓ ਮਾੜਾ ਜਿਹਾ। ਆਹ ਦੇਖੋ, ਫੀਡ ਨਹੀਂ ਖਾਣ ਡਈ ਮਹੀਂ।
ਆ ਵੇਖੋ, ਤੇ ਚੋਕਰ ਖਾਈ ਜਾਂਦੀ ਜਾਵੇ।
ਠੀਕ ਆ।
ਹਾਂਜੀ, ਚੋਕਰ ਨੂੰ ਪੈਂਦੀ ਜੇ।
ਚੋਕਰ ਦੀ ਸ਼ੌਕੀਨ ਹੈ ਤੇ।
ਪਤਾ ਨਹੀਂ ਭਾਜੀ ਕਿਹੜਾ ਵੰਡ ਪਾਉਂਦੇ ਰਹੇ, ਆਪਾਂ ਪੁੱਛ ਕੇ ਆਵਾਂਗੇ ਜੇ ਉਧਰ ਗਏ ਤੇ।
ਅੱਛਾ, ਠੀਕ ਆ।
ਤੇ ਹੁਣ ਦੁੱਧ 7 ਕਿਲੋ ਇਸ ਤਰ੍ਹਾਂ ਬਹਿਣਾ ਥੱਲੇ ਇਧਰ, ਇਸ ਤਰ੍ਹਾਂ ਹੀ ਬਸ ਓਏ, ਇਸ ਤਰ੍ਹਾਂ ਹੀ ਬਹਿ ਜਾਣਾ।
ਅੱਛਾ, ਪਾੜਾ ਪਾ ਕੇ ਆਹ ਦੇਖ ਸਕਦੇ ਹੁਣ ਖਲੋ ਗਈ ਆ ਜਿਹੜਾ।
ਉਸ ਤਰ੍ਹਾਂ ਭਾਈ ਡਰਦੀ ਮੱਝ ਪਸਮਦੀ ਇਸ ਤਰ੍ਹਾਂ ਹੀ ਆ,
ਉਸ ਤਰ੍ਹਾਂ ਕਈ ਵਾਰੀ ਡਰ ਜਾਂਦੀਆਂ ਜਦੋਂ ਇੱਕਦਮ ਪਈ ਹੈ ਥੱਲੇ।
ਇਸ ਤਰ੍ਹਾਂ ਹੀ ਬਹਿ ਜਾਣਾ ਬਸ।
ਆਹ ਦੇਖ ਸਕਦੇ ਹੁਣ ਖਲੋ ਗਈ ਜਿਹੜਾ ਪੂਰਾ।
ਭਾਜੀ ਟੀਕਾ ਵੀ ਇੱਕ ਦਿਨ ਲਾਇਆ ਜਿਹਨੂੰ, ਟੀਕੇ ਤੇ ਦੁੱਧ ਥੋੜਾ ਦਿੰਦੀ ਜੇ, ਪਸ ਦੋ ਤਰ੍ਹਾਂ ਪਸਮੇ ਫਿਰ ਜ਼ਿਆਦਾ ਦਿੰਦੀ।
ਅੱਛਾ, ਠੀਕ ਆ, ਤੋਰ ਦੋ ਫਿਰ ਇੱਕ ਵਾਰੀ ਨੂੰ।
ਹਾਂਜੀ, ਨੀਲੀ ਦੀ ਮੈਂ
ਬਾਕੀ ਸੋਹਣੀ ਝੋਟੀ ਆ।
ਦੂਜਾ ਸੂਆ ਜੇ, ਗਾਂ ਬਣੀ ਵੀ ਜੇ।
ਠੀਕ ਆ।
ਹਾਂਜੀ,
ਬਾਕੀ ਚਲੋ ਜੋ ਵੀ ਗੱਲਾਂ ਵੀਰ ਜੀ ਉਹਨਾਂ ਨੇ ਆਪਾਂ ਨੂੰ ਦੱਸਤੀਆਂ ਵਾ, ਤੁਸੀਂ ਬਾਕੀ ਅੱਗੇ ਆਪਣੀ ਸਮਝਣਾ ਵੇਖ ਕੇ ਖੜਨੀ। ਬਾਕੀ ਉਮੀਦ ਹੈ ਕਿ ਜਦੋਂ ਇਹ ਤਾਜ਼ੀ ਸੂਈ ਹੋਣੀ ਆ, ਦੁੱਧ ਉਦੋਂ ਇਹਨੇ ਚੰਗਾ ਕੱਢਿਆ ਹੋਣਾ ਵਾ।
ਇਹ ਭਾਜੀ ਮੈਂ ਸੱਜਣ 94,000 ਦੀ ਆਈ ਆ।
ਠੀਕ ਆ।
ਹਾਂਜੀ, ਦੁੱਧ ਕਹਿੰਦੇ ਵੀ 14 13 14 ਕਿਲੋ ਮੈਂ ਨਾ ਦੁੱਧ ਖੁੱਲਾ ਡੁੱਲਾ ਦਿੱਤਾ ਹੈ। ਤੇ ਕਿਸੇ ਗੱਲ ਦਾ ਆਪਾਂ ਨੀ ਝੂਠ ਮਾਰਿਆ, ਕਿਸੇ ਗੱਲ ਦਾ ਉਹਨਾਂ ਨਹੀਂ ਮਾਰਿਆ, ਉਹ ਵੀ ਵੀਡੀਓ ਡੇ ਜੇ ਵੇਖਣ।
ਠੀਕ ਆ।
4 ਮਹੀਨਿਆਂ ਦੀ ਮੈਂ ਸੂਈ ਐ, ਮੈਂ 2 ਮਹੀਨੇ ਦੀ ਕਹਦੀ, 4 ਮਹੀਨੇ ਮੈਂ ਸੂਈ ਨੂੰ ਹੋਏ ਜੇ।
ਤੇ ਇਹਦਾ ਮੁੱਲ?
ਤੇ ਗਾੜੀ ਕਹਿੰਦੇ ਵੀ 2 ਕੁ ਮਹੀਨਿਆਂ ਦੀ ਮਾੜੀ ਲੱਗੀ ਜੀ। ਠੀਕ ਹੈ ਨਾ ਗੱਲ, ਚੋਣ ਜਵਾਬ ਬੜੀ ਓਕੇ ਲੱਗੀ ਆ।
ਅੱਛਾ,
ਮੁੱਲ ਭਾਜੀ ਇਹਦਾ ਕਰਦੇ ਆਂ 65,000,
ਤੇ ਯੈਸ ਨੋ ਕਿੰਨੇ ਦੀ ਹੈ?
ਇਹ 60 ਦੀ ਦੇ ਦਈਏ।
ਵਿੱਕੀ ਭਾਜੀ ਕਰਨਾ ਕੋਈ ਮਾਨਤਾਨ 60 ਚੋਂ?
ਪੰਜ ਛੱਡੀਏ ਭਾਜੀ ਹੋਰ, ਇਹ ਤੋਂ ਛੋੜ ਛੱਪਾ ਜੀ ਹੁਣ।
ਅੱਛਾ, 5 ਛੱਡ ਦੇ। ਅੱਛਾ, 55,000 ਦੀ ਜਿਹੜੀ ਦੇ ਦੇਣੀ ਆ।
ਹਾਂਜੀ,
55 ਚ ਭਾਜੀ 1000 ਹੋਰ ਛੱਡ ਦਾਂਗੇ, 54 ਦੀ ਭਾਜੀ ਦੇ ਦਾਂਗੇ।
ਅੱਛਾ, 54 ਦੀ। ਬਾਕੀ ਆ ਮਿਲਕ ਵੇਨ ਵੀ ਚੰਗੀ ਆ।
ਇੱਧਰ ਰੱਖ ਭਾਜੀ, ਜਿੱਡਾ ਮਈ ਤੇ ਮਾਸ ਮੂਸ ਹੈ ਨਾ,
ਬਾਕੀ
ਹਾਂਜੀ ਹਾਂਜੀ ਹਾਂਜੀ।
47 48 ਹਜ਼ਾਰ ਦੀ ਮਈ ਉਤਰਾ ਹੀ ਜੀ।
ਸ਼ਕੀਨ ਆ ਬਾਕੀ ਭਾਈ ਮੱਝ ਵੀ।
ਹਾਂਜੀ, ਮਈ ਰਾਜੀ ਬੜੀ
ਬਾਕੀ ਸੋਹਣੀ ਝੋਟੀ ਆ ਚਲੋ।
ਹਾਂਜੀ, ਮੂੰਹ ਮੱਥੇ ਲੱਗਦੀ ਸੋਹਣੀ ਆ।
ਅੱਖਾਂ ਦੀ।
ਹਾਂਜੀ, ਆ ਵੀ ਤੋਕੜ ਗੱਭਣ ਜੇ।
ਇਹ ਵੀ ਤੋਕੜ ਗੱਭਣ ਠੰਡੀ ਤੇਰੀ।
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀ ਭਾਜੀ ਹੈਗੇ, ਇੱਧਰ ਚਵਾਈ ਕਿੱਡੀ ਲੱਗੀ ਬੈਠ ਨੂੰ।
ਠੀਕ ਆ,
ਹਾਂਜੀ, ਇਹ ਭਾਜੀ ਹੈਗੀ ਜੇ 2.5 ਮਹੀਨਿਆਂ ਦੀ ਚੈੱਕ ਕਰਾਈ ਜੇ, ਚੈੱਕ ਕਰਾਈ ਆ ਤੇ ਠੰਡਾ ਟੀਕਾ ਲਵਾਇਆ ਜੀ।
ਚੈੱਕ ਪਾਸ ਆ। ਅੱਛਾ
ਦੁੱਧ ਇਹਦੇ ਕੋ ਵੀ ਭਾਜੀ 13 14 ਕਿਲੋ ਹੀ, ਹੁਣ ਸਾਡੇ ਕੋਲ ਇਹ ਵੀ ਘਟ ਗਈ ਤੇ 11 ਕਿਲੋ ਰਹਿ ਗਿਆ ਜੀ।
ਅੱਛਾ,
ਹਾਂਜੀ, ਇਹ ਨਾ ਖੁੱਲੀ ਖਾਲੀ ਰਹੀ ਰਹੀ ਆ ਤੇ ਉਹ ਦੂਜਾ ਰੇਂਗਰੀ ਬੜਾ।
ਚਿਹਰੇ ਦੀ ਬੜੀ ਖੂਬਸੂਰਤੀ ਆ।
ਹਾਂ, ਜਲਸੀ ਜੇ
ਤੋਰ ਦੋ ਫਿਰ ਇਹਨੂੰ। ਇਹਨੇ ਵੀ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਭਾਜੀ 22 23 ਕਿਲੋ ਦੁੱਧ ਦਿੱਤਾ ਜੀ।
ਅੱਛਾ,
ਹਾਂਜੀ, ਚੰਗੀ ਖੁੱਲੇ ਚੱਡੇ ਦੀ ਆ।
ਚੰਗੇ ਰਿਕਾਰਡ ਵਾਲੀ ਆ ਜਿਹੜੀ ਇਹ। ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹਦਾ ਭਾਜੀ ਮੁੱਲ ਕਰਦੇ ਆ 34,000।
ਅੱਛਾ
ਹਾਂਜੀ, ਇਹ ਭਾਜੀ ਆਈ ਜੇ 62,000 ਦੀ ਗਾਈ ਲਏ ਆ ਵੀਰੋ ਇਹ ਪਿਛਲੇ ਸੂਏ, ਤੇ ਦੁੱਧ 22 23 ਕਿਲੋ ਕਹਿੰਦੇ ਚੋਇਆ, ਹੁਣ ਵੀ ਦੁੱਧ 13 14 ਕਿਲੋ ਸੀ ਤੇ ਮੰਨ ਲਓ ਆਪਣੇ ਕੋਲ 11 ਕਿਲੋ ਰਹਿ ਗਿਆ ਜਣ।
ਅੱਛਾ, ਠੀਕ ਹੈ। ਅੱਛਾ, ਤੇ ਯੈਸ ਨੋ ਕਰੀਏ ਬਿਲਕੁਲ ਹੀ।
32 ਦੇ ਦਈਏ।
ਵਿੱਕੀ ਭਾਜੀ ਕਰਨਾ ਕਮਾਨ?
ਦੋ ਛੱਡ ਦਈਏ ਭਾਜੀ ਹੋਰ।
30 ਦੀ?
ਪੂਰੇ ਭਾਈ 30।
ਜੱਸ ਨੂੰ ਹੀ ਆ।
ਕਰ ਦਾਂਗੇ ਭਾਜੀ ਮੌਕੇ ਤੇ ਹੋਰ ਛੋਟ ਛੱਪਾ ਫੋਨ ਕਰੇ ਕੋਈ ਵੀਰ ਭਰਾ।
ਕੋਈ ਫੋਨ ਲਾਵੇ ਇੱਕ ਵਾਰੀ ਕੇ,
ਕੋਈ ਗੱਲ ਨਹੀਂ ਭਾਜੀ, ਕਰ ਦਾਂਗੇ।
ਕਰਾਂਗੇ ਭਾਜੀ ਮਾਨਤਾ
ਕੋਈ ਫੋਨ ਇੱਕ ਵਾਰੀ ਕੋਈ ਲਾਵੇ ਹਨਾ, ਮਾਨ ਤਾਨ ਮੌਕੇ ਤੇ ਹੋ ਜਾਊਗਾ।
ਕੋਈ ਗੱਲ ਨਹੀਂ, ਕਰ ਦਾਂਗੇ, ਕਰ ਦਾਂਗੇ, ਕੋਈ ਗੱਲ ਨੀ।
ਠੀਕ ਆ। ਤੇ ਹੁਣ ਆ ਗੱਭਣ ਮੱਝ ਆ ਗਈ ਹਨਾ, ਭਾਰੇ ਪੱਲੇ ਦੀ ਮੱਝ ਆ ਜਿਹੜੀ ਇਹ ਵਾਲੀ।
ਇਹ ਗੱਭਣ ਮੱਝ ਭਾਜੀ ਆ ਗਈ ਜੀ। ਚੰਗੀ ਨਿੱਗਰ ਮੈਂ ਭਾਜੀ।
ਠੀਕ ਆ।
ਹਾਂਜੀ, ਇਹ ਭਾਜੀ ਸੂਆ ਨਾ ਦੂਜੇ ਸੂਏ ਲਈ ਝੋਟੀ ਲਿਆਏ ਸੀ ਵੀਰ ਹੋਣੀ।
ਅੱਛਾ।
ਤੇ ਵਾਹਵਾ ਮਹਿੰਗੀ ਲਿਆਏ ਉਹ ਵੀ।
ਠੀਕ ਆ।
ਇੱਕ ਵੀਹ ਦੀ ਆਈ ਜੀ।
ਅੱਛਾ।
ਹੁਣ ਤਾਂ ਚੱਲ ਦੇ ਦੇਣੀ, ਚਲੋ ਐਤਕੀ ਚੌਥਾ ਸੂਆ ਮਹੀਂ ਸੂਣੀ ਆ।
ਠੀਕ ਆ।
ਤੇ 15-16 ਕਿਲੋ ਮਹੀਂ ਦੁੱਧ ਦਊਗੀ।
ਅੱਛਾ।
ਐਤਕੀ ਚੌਥਾ ਸੂਆ ਮਹੀਂ ਸੂਣੀ ਜੇ।
ਠੀਕ ਆ।
ਠੀਕ ਹੈ ਨਾ? ਕਈ ਕਹਿੰਦੇ ਵੀ ਵਪਾਰੀ ਦਾ ਤੀਜਾ ਹੀ ਰਹਿੰਦਾ, ਤੀਜਾ ਰਹਿੰਦਾ, ਚੌਥਾ ਸੂਆ ਆਪਾਂ ਝੂਠ ਨਹੀਂ ਮਾਰ ਕੇ ਦੇਣੀ।
ਅੱਛਾ, ਠੀਕ ਆ।
ਇੱਧਰ ਦੇਖੋ,
ਬਾਕੀ ਵੀਰ ਜੀ ਲੈਣ ਵਾਲੇ ਸਾਡੇ ਤੋਂ ਜ਼ਿਆਦਾ ਸਿਆਣੇ, ਕੀ ਪਤਾ ਚੌਥਾ ਕੇ ਪੰਜਵਾਂ ਆਣ ਕੇ ਵੇਖ ਲੈਣ ਕਿ ਨਹੀਂ ਜੀ।
ਠੀਕ ਆ।
ਇੱਧਰ ਦੇਖੋ ਭਾਜੀ, ਇਹੋ ਜੀ ਠੰਡੀ ਧੀਰੀ ਬੜੀ ਮੱਝ।
ਹਾਂਜੀ, ਬਾਕੀ ਦੰਦ ਹੈਗੇ ਇਹਦੇ ਮੂੰਹ ਦੀ, ਏਡੀ ਨਹੀਂ ਗੱਲ।
ਇੱਧਰ ਦੇਖੋ ਭਾਜੀ, ਇੱਧਰ ਲਿਆਓ ਕੈਮਰਾ।
ਆਹ ਦੇਖ ਸਕਦੇ ਜੀ,
ਇਹੋ ਜਿਹੀ ਨਹੀਂ ਗੱਲ ਹੈਗੀ, ਜੋ ਮਰਜ਼ੀ ਦਈ ਜਾਓ। ਇੱਧਰ ਦੇਖੋ ਭਾਜੀ, ਜਿੱਡੀ ਵੱਡੀ ਮੈਂ ਓਡਾ ਵੱਡਾ ਜੇਰਾ ਜਿਹੜਾ।
ਦੰਦ ਦੁੰਦ ਸਾਰੇ ਕਾਇਮ ਆ ਇਹਦੇ। ਠੀਕ ਆ।
ਹਾਂਜੀ, ਫੜ ਕੇ ਉਹ ਉੱਥੇ ਧਿਆਨ ਨਾਲ ਘੁਮਾ
ਚਲੋ ਫਿਰ ਤੋਰ ਦੋ। ਬਾਕੀ ਇਹ ਹੈ ਕਿ ਮੱਝ ਭਾਰੀ ਆ ਪੂਰੀ ਸਰੀਰ ਆ, ਭਾਰੇ ਪੱਲੇ ਦੀ ਮੱਝ ਆ, ਚੰਗੇ ਕੱਦ ਕਾਠ ਦੀ ਆ, ਥੱਲਿਓਂ ਚੰਗੀ ਭਰਨੀ ਆ ਇਹ।
ਖਿੱਚ ਮਾਰ।
ਦਿਖਾਓ ਭਾਜੀ ਮੂੰਹ ਮਾਂ ਦਿਖਾਓ ਇਹਦੇ।
ਲੈ ਜਾਓ।
ਭਾਜੀ ਕੋਈ ਵੀਰ ਸੌਦਾ ਕਰ ਲੇ ਮੈਂ ਦਾ, ਆਪਣੀ ਗੱਡੀ ਲੈ ਆਵੇ, ਹਿੱਕਣੀ ਨਹੀਂ ਜੇ ਪੈਂਦੀ, ਐਂ ਕਰਕੇ ਗੱਡੀ ਚੜ ਜਾਂਦੀ ਘੋੜੀਆਂ ਨੂੰ, ਚੜ ਜਾਂਦੀ ਆਪੇ ਮਿੰਟੋ ਮਿੰਟੀ ਦੇ।
ਅੱਛਾ। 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 ਅੱਛਾ, ਆਪੇ ਗੱਡੀ ਚੜ ਜਾਂਦੀ। ਠੀਕ ਹੈ ਜੀ।
ਬਹੁਤਾ ਨਜ਼ਾਰਾ ਆਉਂਦਾ ਵੇ, ਠੰਡੀ ਧੀਰੀ ਵੀ ਬੜੀ। ਇੱਧਰ ਦੇਖੋ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਹਾਂਜੀ, ਇੱਕ ਦੋ ਦਿਨ ਚਾਰ ਦਿਨ ਲੈ ਜਾਂਦੇ, ਪੰਜ ਦਿਨ ਅਜੇ ਵੀ।
ਤੇ ਇਹਦਾ ਮੁੱਲ ਫਿਰ? ਠੀਕ ਹੈ।
ਹਾਂਜੀ,
ਤੇ ਇਹ ਜੱਸ ਨੂੰ ਕਿੰਨੇ ਦੀ ਜੇ?
ਇਹ ਜੈਸ ਨੋ ਭਾਜੀ ਹੁਣ ਅਸੀਂ ਮੁੱਲ ਦਾ ਕਰਦੇ ਹਾਂ 90,000।
ਅੱਛਾ।
ਹਾਂਜੀ, ਮੁੱਲ 90 ਜੇ ਤੇ 80 ਦੀ ਮਹੀਂ ਦੇ ਦਾਂਗੇ, 80 ਦੇ ਦਾਂਗੇ।
80 ਦੀ ਕਰਨਾ ਕਾ ਵਿੱਕੀ ਭਾਈ ਮਾਨਤਾਨ
ਛੱਡ ਦਈਏ ਭਾਜੀ ਥੋੜੀ ਬਹੁਤੀ ਛੋਟ ਛੱਪਾ
ਕਰੀਏ ਛੋਟ ਛਾਟ।
ਕਰ ਦਈਏ 2000
ਅੱਜ ਤੇ ਭਾਜੀ,
ਦੋ ਭਾਜੀ ਹੋਰ ਛੱਡ ਦਾਂਗੇ
ਕੀ ਕਰੀਏ ਫਿਰ ਭਾਈ, ਤੁਸੀਂ ਦੱਸ ਦਿਓ ਫਿਰ।
ਅੱਜ ਤੇ 80 ਦੇ ਹੀ ਕੰਮ ਤੁਸੀਂ ਡੱਕਦਾ ਤੇ।
ਭਾਜੀ। ਨਹੀਂ 80 ਤੇ ਨਹੀਂ, ਮਹੀਂ ਵਿਕਣ ਦਾ ਹੱਕ 90,000 ਦਾ ਹੀ ਆ, ਪਰ ਆਪਾਂ ਤੁਹਾਨੂੰ ਪਤਾ ਵੀ ਆਪਾਂ ਲੈਨੇ ਡੰਗਰ ਭਾਅ ਵਟੇ ਨਹੀਂ।
ਅੱਛਾ। ਠੀਕ ਆ।
ਏਡੀ ਮੈਂ ਕਿਹੜਾ ਅਸੀਂ ਕਦੀ ਪਾਈ, ਦੱਸੋ ਤੁਸੀਂ? ਅਸੀਂ ਪਹਿਲੀ ਪਾਈ, ਅਸੀਂ ਲਈ, ਚਲੋ ਦੇ ਦੇਣ।
ਹਾਂਜੀ ਹਾਂਜੀ। ਚਲੋ ਮੱਝ ਵੱਡੀ ਆ, ਭਾਰੇ ਪੱਲੇ ਦੀ ਆ, ਬਾਕੀ ਕੋਈ ਆਪਣੀ ਸਮਝਣਾ ਵੇਖੀ।
ਹਾਂ ਤੇ ਚੱਲ, ਹਾਂ
ਦੱਸੋ ਬਾਕੀ ਭਾਈ ਤੁਸੀਂ ਕਰ ਦਿਓ ਛੋਟ ਛੱਪਾ ਤੁਸੀਂ ਕਰ।
ਦੋ ਆਂਦਾ ਛੱਡ ਦਿੰਦੇ 80 ਚੋਂ ਦੋ ਮੈਂ ਕਹਿ ਤਾ, ਕੋਈ ਚਾਰ ਛੱਡ ਦਾਂਗੇ।
ਜੱਸ ਨੂੰ 76,000 ਕਿ 75,000?
ਹਾਂਜੀ, ਤੁਸੀਂ ਜੋ ਕਹਿ ਤੁਹਾਨੂੰ 75 ਹੀ ਸਹੀ।
ਚਲੋ 75 ਦੇ ਦਾਂਗੇ,
ਅੱਛਾ, ਠੀਕ ਆ।
ਹਾਂਜੀ,
ਹੋਰ 500 ਛੋੜ ਹੋ ਜੂਗੀ।
ਠੀਕ ਆ।
ਹਾਂਜੀ, ਜਿਹਨੂੰ ਚੰਗੀ ਲੱਗਦੀ ਭਾਜੀ ਪਤਾ ਗੱਲ ਹੈ, ਫੋਨ ਮੇਰਾ ਵੀਰ ਉਹੋ ਹੀ ਲਾਵੇ ਜਿਹਨੂੰ ਮੰਨ ਲਓ, ਜਿਹਦੇ ਕੋਲ ਮੰਨ ਲਓ ਸਾਈ ਬਿਆਨਾ ਉਸੇ ਵੇਲੇ ਪੈ ਜਾਣਾ।
ਚਲੋ ਬਾਕੀ ਕੋਈ ਫੋਨ ਲਾਵੇ ਕਰੇ।
ਕਈ ਵੀਰ ਨੰਬਰ ਲੈ ਕੇ ਨਾ ਹੁਣੇ ਪਾ ਦੇਣੇ, ਘੜੀ ਕੁ ਨੂੰ ਪਾ ਦੇਣੇ, ਉਹ ਮੇਰਾ ਵੀਰ ਵੇਲਾ ਫੋਨ ਨਾ ਲਾਵੇ।
ਅੱਛਾ। ਹਾਂਜੀ। ਅੱਛਾ।
ਠੀਕ ਹੈ ਨਾ ਗੱਲ? ਕਿਉਂਕਿ ਭਾਜੀ ਪਤਾ ਗੱਲ ਹੈ, ਅਸੀਂ ਉਡੀਕਦੇ ਰਹਿੰਦੇ ਗਾਹਕ ਨੂੰ ਮੁੜ ਕੇ।
ਸਾਰਾ ਮਤਲਬ ਆਪਣਾ ਸਲਾਹ ਕਰਕੇ ਸਾਰਾ ਕੁਝ।
ਹਾਂ ਹਾਂਜੀ, ਸਲਾਹ ਕਰਕੇ ਕਈ ਵੀਰ ਨੰਬਰ ਲੈ ਕੇ ਨਾ ਮੁੜ ਕੇ ਕਹਿੰਦੇ ਅਸੀਂ ਪਾਉਂਦੇ ਘੰਟੇ ਨੂੰ।
ਹਾਂਜੀ।
ਭਾਜੀ ਜਿੰਨੇ ਡੰਗਰ ਲੈਣਾ 1 ਮਿੰਟ ਤੋਂ ਪਹਿਲਾਂ ਪੈਸੇ ਪੈ ਜਾਂਦੇ ਆ। ਠੀਕ ਹੈ ਨਾ ਗੱਲ?
ਠੀਕ ਹੈ।
ਕਈ ਵੀਰ ਦੁਕਾਨ ਤੋਂ ਪਾਉਣੇ, ਚਲੋ ਉਹ ਵੀ ਮਜਬੂਰੀ ਹੁੰਦੀ ਕਿਸੇ ਦੀ ਹੁੰਦੀ ਹੈ, ਪਰ ਭਾਜੀ ਪਤਾ ਗੱਲ, ਜਿੰਨੇ ਪਾਉਣੇ ਨਾ ਉਹਦਾ ਪਤਾ ਲੱਗ ਜਾਂਦਾ ਵੀ ਇਹਨੇ ਪਾਉਣੇ ਆ।
ਉਹ ਚਲੋ ਹਰ ਕਿਸੇ ਦੇ ਆਪੋ ਆਪਣਾ। ਹਾਂਜੀ। ਕਈਆਂ ਨੇ ਦੁਕਾਨ ਤੋਂ ਦੂਰ ਜਾ ਕੇ ਪਾਉਣੇ ਆ, ਕਈ ਗੱਲਾਂ ਹੁੰਦੀਆਂ ਵਾ।
ਹਾਂ ਹਾਂਜੀ ਹਾਂਜੀ,
ਬਾਕੀ ਚਲੋ ਕੋਈ ਫੋਨ ਲਾਵੇ, ਆਪੇ ਮੌਕੇ ਤੇ ਸਾਰਾ ਕੁਝ ਹੋ ਜਾਂਦਾ ਹੁੰਦਾ।
ਹਾਂ ਜਿੰਨੇ ਡੰਗਰ ਲੈਣਾ ਚਲੋ ਫੋਨ ਲਾ ਲੇ, ਕੋਈ ਗੱਲ ਨਹੀਂ, ਗੁੱਸਾ ਨਹੀਂ ਕੋਈ ਭਾਜੀ ਇਹਦੇ ਵਿੱਚ।
ਬਾਕੀ ਆਪਣੀ ਸਮਝਣਾ ਵੇਖ ਕੇ। ਠੀਕ ਹੈ ਨਾ, ਤੁਸੀਂ ਕੋਈ ਗੁੱਸਾ ਕਰੋ ਤੇ ਨਾ ਕੋਈ ਅਗਲਾ ਹੀ ਤੁਹਾਡੀ ਗੱਲ ਦਾ ਗੁੱਸਾ ਕਰੇ।
ਹਾਂਜੀ, ਨਹੀਂ ਨਹੀਂ ਨਹੀਂ, ਅਸੀਂ ਨਹੀਂ ਕਰਦੇ, ਅਸੀਂ ਨਹੀਂ ਕਰਦੇ।
ਕਈ ਵਾਰੀ ਕਈ ਗੱਲਾਂ ਹੋ ਜਾਂਦੀਆਂ ਹੋ ਜਿਹੀਆਂ, ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਚਾਖ ਕੇ, ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਫੇਰ ਹੀ ਪਸ਼ੂ ਖਰੀਦੇ। ਤੋਕੜਾ ਗੱਭਣਾ ਆਪਣੀਆਂ ਚੈੱਕ ਪਾਸ ਕਰਾ ਲੇ ਤੇ ਬਾਕੀ ਆਪਣੀਆਂ ਪਾਸ ਕਰਕੇ ਲੈ ਜੇ।